3 ਦਿਨ ਕਹਿੰਦੇ ਸਭ ਤੋਂ ਜ਼ਿਆਦਾ ਟੈਂਪਰੇਚਰ ਰਹਿਣਾ ਆ। ਉਹ ਦੋਨੋਂ ਭੈਣ ਭਰਾ ਨਹੀਂ ਉੱਠੇ ਜੀ। ਮੈਂ ਉਹੀ ਪੁੱਛਣ ਲੱਗਾ ਕੀ ਬਣਾਉਣ ਲੱਗੇ, ਆਲੂ ਪਕੌੜੀਆਂ ਦੀ, ਜਿਹੜਾ ਸਾਨੂੰ ਚੰਗਾ ਨਹੀਂ ਲੱਗਾ ਸੀਗਾ, ਪਰ ਬਹੁਤ ਵਧੀਆ ਕਮੈਂਟ ਕਰਦੇ ਆ।
ਵਧੀਆ ਗੱਲ ਆ, ਕਿਸੇ ਨੂੰ ਗਲਤ ਨਾ ਬੋਲੋ।
ਇੱਧਰ ਟਾਈਮ ਫੇਰ 1 ਹੀ ਵੱਜਾ ਆ ਹਾਲੇ।
ਆਜੋ ਦਾਦੀ ਜੀ। ਇਹ ਸਬਜ਼ੀ ਇਸ ਕਰਕੇ ਥੋੜੀ ਜਿਹੀ ਬਣਾਈ ਆ ਕਿਉਂਕਿ ਸ਼ਾਮ ਨੂੰ ਬਣਾਉਂਗੀ ਸ਼ਿਮਲਾ ਮਿਰਚ ਪਨੀਰ ਦੀ ਸਬਜ਼ੀ।
ਜੀ, ਖਾਂਦੇ ਪਏ ਹੋ ਰੋਟੀ?
ਮੈਂ ਪਹਿਲੇ ਹੀ ਪਾਣ ਲੱਗੀ ਆ, ਤੁਹਾਡੇ ਕਹਿਣ ਤੋਂ ਵੀ ਪਹਿਲਾਂ ਹੀ।
ਐਟਮਾਂ ਹੀ ਕਰਦੇ ਲੋਕੀ ਨਵੀਆਂ ਨਵੀਆਂ, ਸਹੀ ਗੱਲ ਹੈ ਜੀ। ਮੋਟੀ ਤੂੰ।
ਮੈਂ ਕਿਹਾ ਮਾੜਾ ਜਿਹਾ ਭਾਫ ਨਾ ਹੋ ਜਾਵੇ।
ਮਾਰ ਇਹਦੇ ਸਿਰ 'ਚ, ਮਾਰ ਇਹਦੇ ਇਦਾਂ ਹੀ। ਤੇਰੇ ਕਰਕੇ ਉਹ ਇੰਨੀ ਗਰਮੀ 'ਚ ਖੜੇ ਹੋਏ ਸ਼ਿਮਲਾ ਮਿਰਚ ਬਣੇ, ਤੂੰ ਕਹਿੰਦਾ ਮੇਰਾ ਢਿੱਡ ਭਰਿਆ ਆ।
ਸੁਣੋ, ਏਸੀ ਲਾ ਕੇ ਟੌਰ ਨਾਲ ਲੰਮੇ ਪਈ ਹੋ।
ਹੋਰ ਏਸੀ ਲਾ ਕੇ ਟੌਰ ਨਾਲ ਮਾਤਾ ਲੰਮੀ ਪਊਗੀ ਗੱਲ ਸਾਰੀ ਦਿਹਾੜੀ। ਤੇ ਅਸੀਂ ਜਾਣਾ ਆ ਕੱਲ ਨਿਆਣਿਆਂ ਨੂੰ ਘੁਮਾਉਣ ਲਈ। ਦੋ ਹਰਮਨ ਦੇ, ਦੋ ਤੇਰੇ, ਪੰਜ ਫੁਲਕੇ ਲੱਥਣੇ ਸਾਰੇ। ਚਲੋ। ਸ਼ਿਮਲਾ ਰਾਜਮਿਰਚ, ਸ਼ਿਮਲਾ ਰਾਜਮਿਰਚ ਤੇ ਪਨੀਰ। ਚਲੋ ਆਪਾਂ ਖਾਂਦੇ ਆ ਆਰਾਮ ਨਾਲ ਬਹਿ ਕੇ, ਤੁਸੀਂ ਬਲੌਗ the and ਕਰ ਦਿਓ। ਲੋ ਜੀ, ਟਾਈਮ ਹੋ ਗਿਆ 10:45 ਤੇ ਆਪਾਂ ਲੈ ਕੇ ਆ ਗਏ ਤੁਹਾਡੇ ਲਈ ਇੱਕ ਫੇਰ ਵਧੀਆ ਬਲੌਗ। 10:45, 10:45। ਤੇ ਕਰੋ ਜੀ ਪਹਿਲਾਂ ਤਾਂ ਬਲੌਗ ਦੀ ਸ਼ੁਰੂਆਤ।
ਸਾਰਿਆਂ ਨੂੰ ਸਵਾਗਤ ਹੈ Hp nandra vlogs 'ਚ। ਉਮੀਦ ਕਰਦੇ ਆ ਤੁਸੀਂ ਠੀਕ ਠਾਕ ਹੋਵੋਗੇ, ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ। ਚਲੋ ਜੀ, ਅਸੀਂ ਵੀ ਠੀਕ ਠਾਕ ਆ। ਕਰਦੇ ਆ ਸ਼ੁਰੂਆਤ ਬਲੌਗ ਦੀ ਅੱਜ ਗਰਮੀ ਬੜੀ ਕਹਿੰਦੇ ਬਾਹਰ।
ਨਾਸ਼ਤੇ ਦੇ ਨਾਲ। ਅੱਜ ਇਹ ਦੇਖੋ ਹਜੇ 10:45 ਤੇ ਮੈਂ ਦੁਕਾਨੇ ਨਹੀਂ, 9:30।
ਸਵੇਰੇ ਸਵੇਰੇ। ਹਾਏ, ਸੇਕ ਆ ਬਾਹਰ ਬਹੁਤ।
ਤੇ ਉਦੋਂ ਤਾਂ ਇੰਨਾ ਨਹੀਂ ਲੱਗਾ ਆ, ਹੁਣ ਮੈਂ ਵਾਪਸ ਆਇਆ ਨਾ ਜਦੋਂ, ਐਦਾਂ ਲੱਗਦਾ ਤੇ ਦੁਪਹਿਰ ਦੇ 2:30, 3 ਵਜੇ ਹੁੰਦੇ ਆ, ਇੰਨਾ ਸੇਕ ਆ।
ਤੋਂ 11 ਤੱਕ ਆ ਨਾ ਬਹੁਤ ਜ਼ਿਆਦਾ ਟੈਂਪਰੇਚਰ।
ਹਾਂ, 9 ਤੋਂ 11, 3 ਦਿਨ ਕਹਿੰਦੇ ਸਭ ਤੋਂ ਜ਼ਿਆਦਾ ਟੈਂਪਰੇਚਰ ਰਹਿਣਾ ਆ।
ਕੱਲ ਕਿੰਨਾ ਸੀ? ਕੱਲ ਸੀ, ਪਰ ਕੱਲ ਨਾਲੋਂ ਜ਼ਿਆਦਾ ਅੱਜ।
ਮੈਂ ਕਹਿੰਦਾ ਕੱਲ ਤਾਂ ਕੁਝ ਵੀ ਨਹੀਂ ਸੀ।
ਆਪਾਂ ਸ਼ਾਮੀ 6 ਵਜੇ ਗਏ ਆ ਬਾਜ਼ਾਰ।
ਹਾਂ, ਲਓ ਜੀ ਇੱਧਰ।
6:30 ਕਿੰਨਾ, 7 ਵਜੇ ਸੇਕ ਕਿੰਨਾ ਸੀਗਾ?
ਬਹੁਤ ਜ਼ਿਆਦਾ ਸੇਕ ਸੀਗਾ।
ਐਨ ਦੁਪਹਿਰ ਵਾਂਗੂ।
ਉਹ ਜਿਹੜਾ ਸੇਕ ਸੀ ਨਾ, ਉਦੋਂ ਤੋਂ ਕਿਤੇ ਜ਼ਿਆਦਾ ਸੇਕ ਆ ਇਸ ਟਾਈਮ ਬਾਹਰ, ਇੰਨੀ ਜ਼ਿਆਦਾ ਗਰਮੀ ਅੱਜ ਆ।
ਜੇ ਬੱਤੀ ਚਲ ਜਾਵੇ ਤਾਂ ਕਿੰਨਾ
ਬਹੁਤ ਬੁਰਾ ਹਾਲ ਹੋਵੇ, ਸਹੀ ਗੱਲ ਆ। ਲਓ ਜੀ, ਇੱਧਰ ਆ ਗਿਆ ਜੀ ਸਾਡਾ ਨਾਸ਼ਤਾ ਪਾਣੀ, ਕਰਨ ਲੱਗੇ ਆ ਫੇਰ।
ਹੋਇਆ, ਪੱਖਾ ਨਹੀਂ ਚਲਾਇਆ ਹੈਗਾ ਪੌੜੀ ਦਾ।
ਓਕੇ, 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 ਚਲੋ ਕੋਈ ਗੱਲ ਨਹੀਂ। ਮਿਰਚ ਵਾਲੀ ਪਰੌਂਠੀ ਅੱਜ?
ਹਰੀ ਮਿਰਚ ਵਾਲੀ।
ਚਲੋ, ਹਰੀ ਮਿਰਚ ਵਾਲੀਆਂ ਪਰੌਂਠੀਆਂ ਜੀ। ਉਹ ਦੋਨੋਂ ਭੈਣ ਭਰਾ ਨਹੀਂ ਉੱਠੇ ਜੀ।
ਮੈਂ ਕਿਹਾ ਆ ਜਾਣੇ ਆ ਰੋਟੀ ਖਾ ਕੇ।
ਉਹ ਸਾਡੇ ਸਾਲੇ ਜਿੱਲੇ ਹੀ ਆ ਦੋਨੋਂ।
ਆ ਜਾਣਾ 10:30, 11:30,
ਹਾਂ, ਤੇ ਚਲੋ ਠੀਕ ਆ ਜੀ, ਕਰਦੇ ਆ ਜੀ ਆਪਾਂ ਚਾਰੇ ਜਣੇ ਬਹਿ ਕੇ ਨਾਸ਼ਤਾ। ਉਹ ਜਦੋਂ ਉੱਠਣਗੇ ਉਦੋਂ ਦੇਖੀ ਜਾਊਗੀ। ਬਣੇ ਰਹੀਓ ਸਾਡੇ ਬਲੌਗ ਨਾਲ ਜੀ। ਟਾਈਮ ਹੋ ਗਿਆ 12:30 ਤੇ ਅੱਜ ਬਲੌਗ ਆਪਣਾ ਹੋ ਗਿਆ ਲੇਟ, ਮੈਨੂੰ ਯਾਦ ਭੁੱਲ ਗਿਆ ਅਪਲੋਡ ਕਰਨ ਦਾ। ਤੇ ਫਿਰ ਮੈਂ ਘਰੇ ਆ ਕੇ ਕੀਤਾ, ਹੁਣ ਅਪਲੋਡ ਹੋਇਆ ਥੋੜੀ ਦੇਰ ਪਹਿਲਾਂ। ਤੇ ਲਓ ਜੀ, ਇੱਧਰ ਰੋਟੀ ਪਾਣੀ ਦੀ ਹੋ ਰਹੀ ਆ ਤਿਆਰੀ। ਹਾਂਜੀ, ਹੈਂ?
ਪਿਆਜ਼ ਗ੍ਰਾਈਂਡ ਹੋ ਰਿਹਾ।
ਅੱਜ ਲੱਗੀ ਆ ਤੁਹਾਡੀ ਮਨਪਸੰਦ ਆਲੂ ਪਕੌੜੀਆਂ।
ਹਾਂ, ਮੈਂ ਉਹੀ ਪੁੱਛਣ ਲੱਗਾ ਕੀ ਬਣਾਉਣ ਲੱਗੇ, ਆਲੂ ਪਕੌੜੀਆਂ ਦੀ?
ਪਕੌੜੀਆਂ, ਹੋਰ।
ਓਕੇ। ਲਓ ਜੀ, ਇੱਧਰ ਬਣਨ ਲੱਗੀ ਸਬਜ਼ੀ ਆਲੂ ਪਕੌੜੀਆਂ ਦੀ ਤੇ ਤੁਸੀਂ ਕਰੋ ਕੰਮ ਫਿਰ ਤੇ ਮੈਂ ਜਾਣਾ ਦੁਕਾਨ ਤੇ, ਠੀਕ ਆ? ਮੈਂ ਆਇਆ ਸੀ ਇਸ ਲਈ ਯਾਰ ਘਰੇ।
ਜੀ, ਅਸੀਂ ਅੱਜ ਵਲੌਗ 'ਚ ਕੁਝ ਕਹਿਣਾ ਚਾਹੁੰਦੇ ਹਾਂ।
ਹਾਂ।
ਇੱਕ ਤੁਹਾਨੂੰ ਅਸੀਂ ਪਹਿਲਾਂ ਦੱਸਿਆ ਨਾ, ਇੱਕ ਮੰਗਲ ਸਿੰਘ ਜੀ, ਉਹਨਾਂ ਨੇ ਸਾਨੂੰ ਇੱਕ ਵਾਰੀ ਇਦਾਂ ਦਾ ਕਮੈਂਟ ਕੀਤਾ ਸੀ ਚੰਗਾ ਨਹੀਂ ਲੱਗਾ।
ਜਿਹੜਾ ਸਾਨੂੰ ਚੰਗਾ ਨਹੀਂ ਲੱਗਾ ਸੀਗਾ।
ਪਰ ਹੁਣ ਉਹ ਸਾਡੇ ਹਰੇਕ ਵਲੌਗ ਦੇ ਉੱਤੇ ਕਮੈਂਟ ਕਰਦੇ ਆ।
ਉਹ ਬਹੁਤ ਵਧੀਆ ਕਮੈਂਟ ਕਰਦੇ ਆ।
ਵਧੀਆ ਗੱਲ ਆ, ਕਿਸੇ ਨੂੰ ਗਲਤ ਨਾ ਬੋਲੋ। ਵਧੀਆ ਵਧੀਆ ਕਮੈਂਟ ਕਰਿਆ ਕਰੋ, ਹਨਾ?
ਨਹੀਂ, ਹੁਣ ਉਹਨਾਂ ਦੇ ਕਮੈਂਟ ਆਉਂਦੇ ਆ, ਬਹੁਤ ਵਧੀਆ ਕਮੈਂਟ ਆਉਂਦਾ, ਬਹੁਤ ਸਹੀ, ਬਿਲਕੁਲ, ਹਾਂ, ਬਹੁਤ ਬਹੁਤ ਧੰਨਵਾਦ ਉਹਨਾਂ ਦਾ ਜੀ।
ਹਾਂ, ਏਦਾਂ।
ਜਦੋਂ ਸਾਨੂੰ ਚੰਗਾ ਨਹੀਂ ਲੱਗਾ ਸੀ, ਅਸੀਂ ਉਹਨਾਂ ਨੂੰ ਉਸ ਗੱਲ ਦਾ ਜਵਾਬ ਵੀ ਦਿੱਤਾ ਸੀਗਾ। ਜੇ ਹੁਣ ਸਾਨੂੰ ਉਹਨਾਂ ਦੇ ਕਮੈਂਟ ਚੰਗੇ ਲੱਗਦੇ ਆ ਤਾਂ ਅਸੀਂ ਉਹਨਾਂ ਦਾ ਧੰਨਵਾਦ ਵੀ ਕਰ ਰਹੇ ਆ ਜੀ।
ਵਧੀਆ ਵਧੀਆ ਕਮੈਂਟ ਕਰਿਆ ਕਰੋ, ਕਿਸੇ ਨੂੰ ਠੇਸ ਨਾ ਪਹੁੰਚਾਇਆ ਕਰੋ ਕਿਸੇ ਦੀ ਗੱਲ ਤੇ।
ਹਾਂ।
ਜੇ ਕੋਈ ਗਲਤੀ ਹੁੰਦੀ ਫੇਰ ਕਿਹਾ ਕਰੋ, ਬਿਨਾਂ ਗਲਤੀ ਤੋਂ ਨਹੀਂ। ਚਲੋ ਜੇ ਤੁਸੀਂ ਕਿਸੇ ਦੀ ਗਲਤੀ ਤੇ ਕਹਿੰਦੇ ਵੀ ਹੋ, ਅਗਲਾ ਆਪਣੀ ਗਲਤੀ ਸੁਧਾਰਦਾ ਆ।
ਬਿਲਕੁਲ।
ਗਲਤੀ ਤਾਂ ਹੋ ਹੀ ਜਾਂਦੀ ਕੋਈ ਨਾ ਕੋਈ, ਠੀਕ ਆ? ਤੇ ਇਹ ਤਾਂ ਹੈ ਨਹੀਂ ਕਿਸੇ ਤੋਂ ਹੁੰਦੀ ਨਹੀਂ।
ਚਲੋ।
ਬਾਕੀ ਵਧੀਆ ਵਧੀਆ ਕਮੈਂਟ ਕਰਿਆ ਕਰੋ। ਚਲੋ।
ਠੀਕ ਆ ਜੀ, ਤੁਸੀਂ ਕਰੋ ਕੰਮ ਹੁਣ ਤੇ ਮੈਂ ਜਾਣਾ ਦੁਕਾਨ ਤੇ।
ਬਣੇ ਰਹੋ ਸਾਡੇ ਵਲੌਗ ਨਾਲ।
ਓਕੇ ਜੀ।
ਟਾਈਮ 1 ਵੱਜ ਗਿਆ ਪੂਰਾ ਤੇ ਹਾਂਜੀ।
ਹਾਂਜੀ।
ਇੱਧਰ ਲੱਗਦਾ ਪਿਆ ਤੜਕਾ।
ਹੋਰ ਕੀ, ਮੈਂ ਕਿਹਾ ਥੋੜੀ ਜਿਹੀ ਸਬਜ਼ੀ ਬਣਾ ਲੈਂਦੇ, ਸ਼ਾਮੀ ਫਿਰ ਏਦਾਂ ਕਰੂੰਗੀ, ਸ਼ਿਮਲਾ ਮਿਰਚ ਪਨੀਰ ਮੰਗਦਾ ਹਰਮਨ।
ਹਾਂ।
ਥੋੜੀ ਜਿਹੀ ਆਪਣੇ ਲਈ ਆਲੂ ਪਕੌੜੇ ਦੀ ਸਬਜ਼ੀ ਬਣਾ ਲੈਂਦੇ ਆ।
ਠੀਕ ਆ।
ਸ਼ਾਮੀ ਫਿਰ ਸ਼ਿਮਲਾ ਮਿਰਚ ਪਨੀਰ ਦੀ ਸਬਜ਼ੀ ਬਣ ਜਾਣੀ ਆ।
ਹਾਂ, ਮੈਨੂੰ ਪਸੰਦ ਆ ਸ਼ਿਮਲਾ ਮਿਰਚ ਪਨੀਰ। ਕਹਿ ਕੇ ਬਣਵਾਉਂਦਾ ਹੁੰਦਾ ਆ। ਜਦ ਆਂਦਾ ਮੈਨੂੰ ਲੱਗਦਾ ਖਾ ਕੇ ਜਾਂਦਾ ਹੈ ਨਾ।
ਹਮੇਸ਼ਾ ਮਿੱਠਾ ਦੋਸਤ ਵੀ ਸਾਰੇ ਖਾ ਗਏ।
ਹਾਂ, ਹਮੇਸ਼ਾ ਖਾ ਕੇ ਜਾਂਦਾ।
ਕੁਛ ਪਕੌੜੀਆਂ ਮੈਂ ਕਿਹਾ ਪਹਿਲੀਆਂ ਪਈਆਂ ਆ, ਕੁਛ ਆਹ ਹੈਗੀਆਂ ਜਿਹੜੀਆਂ ਹੁਣ ਦੀਆਂ ਆ, ਹੁਣ ਲਿਆਂਦੀਆਂ ਆ। ਮੈਂ ਕਿਹਾ ਪਹਿਲੀਆਂ ਚੋਂ ਥੋੜੀਆਂ ਜਿਹੀਆਂ ਪਾ ਲੈਂਦੀ ਆ ਨਾ, ਆਹ ਇੰਨਾ ਕੁ ਆਲੂ ਪਾਣੇ ਆ, ਦੋ ਆਲੂ ਤਿੰਨ ਪਾਏ ਨਿੱਕੇ ਨਿੱਕੇ।
ਠੀਕ ਹੈ। ਤੇ ਇੱਧਰ ਪਾਣੀ ਵੀ ਹੁੰਦਾ ਪਿਆ।
ਪਾਣੀ ਪਾਣਾ ਨਾ।
ਠੀਕ ਹੈ।
ਨਾ ਸਿੱਧਾ ਨਹੀਂ ਹੈਗਾ ਨਾ ਪਤੀਲਾ।
ਹਾਂ।
ਉਦੋਂ ਮੈਂ ਕੁੱਕਰ ਨਵਾਂ ਲੈ ਕੇ ਆਈ ਆ, ਮੈਂ ਕਿਹਾ ਉਹਦੇ ਵਿੱਚ ਪਹਿਲਾਂ ਦੁੱਧ ਨੂੰ ਉਬਾਲਾ ਦੇਵਾਂਗੇ, ਫੇਰ ਕੁਛ ਬਣਾਵਾਂਗੇ ਹਨਾ ਕੁੱਕਰ ਦੇ ਵਿੱਚ। ਇਸ ਕਰਕੇ ਮੈਂ ਹਾਂ, ਪ੍ਰਸ਼ਾਦ ਦੀ ਬਣਾਉਣੀ।
ਕੜਾਹੀ ਵੀ ਲਿਆਂਦੀ, ਪ੍ਰਸ਼ਾਦ ਕਦੋਂ ਬਣਾਉਣਾ ਹੁਣ? ਉਹ ਕਦੋਂ ਬਣਾਵਾਂਗੇ?
ਪਾਠ ਸ਼ੁਰੂ ਕਰਨਾ ਹੈ ਨਾ। ਸਹਿਜ ਪਾਠ।
ਠੀਕ ਆ, ਫਿਰ ਬਣਾਵਾਂਗੇ।
ਹੋਰ ਬਣਾਉਂਗੀ ਨਾ ਮੈਂ।
ਹਾਂ, ਚਲੋ ਲਾ ਲਈਏ ਤੜਕਾ, ਫਿਰ ਮਿਲਦੇ ਆ ਨਾ। ਇੱਧਰ ਟਾਈਮ ਫੇਰ 1 ਹੀ ਵੱਜਾ ਆ ਹਾਲੇ। ਬਾਹਰ ਉਦੋਂ 12:45 ਹੋਇਆ ਸੀ ਜਦ ਪਹਿਲਾਂ 1 ਦੱਸਿਆ।
ਤੜਕਾ ਲੱਗ ਗਿਆ ਰਸੋਈ ਚ, ਗਰਮੀ।
ਗਰਮੀ ਬਹੁਤ ਜ਼ਿਆਦਾ ਹੈ।
ਏਸੀ ਵਾਲੇ ਕਮਰੇ 'ਚ ਚੈਨ ਆ। ਉਹ ਬਹਿ ਗਈ ਆ ਉਧਰ ਆਪਣੀ ਪੱਲੂ ਸਾਰਾ ਸਮਾਨ ਰੱਖ ਕੇ। ਲਓ ਜੀ।
ਹਾਂ।
ਚਾਹ ਪੀਓ ਜੀ।
ਤੇ ਇੱਧਰ ਆਪਾਂ ਲੱਗੇ ਆ ਚਾਹ ਪੀਣ।
ਥੋੜੀ ਥੋੜੀ ਪੀਣੀ, ਪਿਆਸ ਬਹੁਤ ਲੱਗਦੀ ਪਈ ਆ।
ਜ਼ਿਆਦਾ ਨਹੀਂ ਪੀਣੀ, ਪੀਣੀ ਥੋੜੀ ਥੋੜੀ ਆ ਪਰ ਪੀ ਲੈਣੀ।
ਆ ਦਾਦੀ ਦੀ ਆ, ਤੇਰੀ ਆ, ਮੇਰੀ। ਦਾਦੀ ਦੀ ਬਿਲਕੁਲ ਘੱਟ ਆ, ਤੇਰੀ ਆ, ਮੇਰੀ ਚਾਹ।
ਹਾਂ।
ਆ ਜਾਓ ਦਾਦੀ ਜੀ। ਮੰਮੀ ਵੀ ਆ ਗਏ ਆ। ਪੀ ਲਈ ਚਾਹ ਤੇ ਆਟਾ ਗੁੰਨਿਆ ਵੀ, ਆਪਣਾ ਕੋਈ ਕੰਮ ਕੁੰਮ ਕਰਦੇ, ਥਕਾਵਟ ਜਿਹੀ ਹੋਈ ਆ ਕੰਮ ਦੀ।
ਹਾਂ, ਰਹਿਣ ਦਿਓ, ਸ਼ਾਮ ਨੂੰ ਕਰ ਲਿਓ, ਦੁਪਹਿਰ ਤੋਂ ਬਾਅਦ ਕਰ ਲਿਓ ਕੰਮ।
ਚਲੋ ਚਲੋ ਜੀ, ਬਣੇ ਰਹੀਓ ਸਾਡੇ ਵਲੌਗ ਦੇ ਨਾਲ, ਪੀ ਲਈਏ ਚਾਹ ਪਾਣੀ,
ਫਿਰ ਮਿਲਦੇ
ਲਓ ਜੀ, ਇੱਧਰ ਵੱਜ ਚੱਲੇ ਆ 2, 1:45 ਹੋ ਗਏ ਆ। ਤੇ ਹਾਂਜੀ, ਸਬਜ਼ੀ ਸਹੀ ਹੈ, ਲੂਣ ਮਿਰਚ?
ਐਨ ਪਰਫੈਕਟ।
ਤੁਹਾਨੂੰ ਵੀ ਵਧੀਆ ਲੱਗਾ? ਅੱਛਾ, ਪਰਫੈਕਟ ਆ?
ਐਨ ਪਰਫੈਕਟ, ਗ੍ਰੇਵੀ ਬਹੁਤ ਸਵਾਦ।
ਓਕੇ। ਤੇ ਇੱਧਰ ਪਲਕ ਨੇ ਵੀ ਆਪਣਾ ਕੰਮ ਸ਼ੁਰੂ ਕਰ ਦਿੱਤਾ ਆ ਤੇ ਹੁਣ ਮੈਂ ਲੱਗੀ ਆ ਮਸ਼ੀਨ ਡਾਹਣ, ਕਿਉਂਕਿ ਮੈਂ ਇੱਕ ਕਰਨਾ ਆ ਜੈਂਪਰ ਕੰਪਲੀਟ। ਤੇ ਇੱਧਰ ਦੇਖ ਸਕਦੇ ਆ ਸਬਜ਼ੀ, ਓਏ ਹੋਏ, ਸਬਜ਼ੀ ਦਾ ਓਏ ਹੋਏ, ਕਲਰ ਦੇਖੋ, ਦੇਖੋ ਜੀ ਸਬਜ਼ੀ। ਮੈਂ ਸਬਜ਼ੀ ਇਸ ਕਰਕੇ ਥੋੜੀ ਜਿਹੀ ਬਣਾਈ ਆ ਕਿਉਂਕਿ ਸ਼ਾਮ ਨੂੰ ਬਣਾਉਂਗੀ ਸ਼ਿਮਲਾ ਮਿਰਚ ਪਨੀਰ ਦੀ ਸਬਜ਼ੀ, ਕਿਉਂਕਿ ਹਰਮਨ ਜਦੋਂ ਆਂਦਾ ਆ ਹਰ ਵਾਰੀ ਖਾਂਦਾ ਹੀ ਆ। ਮੈਂ ਕਹਿੰਦਾ ਮੰਮਾ ਬਣਾ ਕੇ ਦਿਓ। ਇੱਧਰ ਮੰਮੀ ਨੇ ਕੀਤਾ ਸੀ ਘਿਓ ਗਰਮ। ਠੀਕ ਆ ਜੀ। ਚਲੋ ਜੀ, ਬਣੇ ਰਹੋ ਸਾਡੇ ਬਲੌਗ ਦੇ ਨਾਲ ਤੇ ਬਲੌਗ ਪੂਰਾ ਦੇਖਿਆ ਕਰੋ ਤੇ ਲੱਗੇ ਰਹੋ, ਕੰਟੀਨਿਊ ਬਣੇ ਰਹੀਓ ਸਾਡੇ ਬਲੌਗ ਦੇ ਨਾਲ। ਚਲੋ ਜੀ, ਮਿਲਦੇ ਆਂ ਫਿਰ। ਹਾਂ ਬੱਲੂ, ਕੀ ਕਹਿੰਦੀ ਪੁੱਤ?
ਉਹ ਕੰਮ ਦੇਖ ਸੀ, ਕਹਿੰਦੀ ਕਿੰਨਾ ਰਹਿ ਗਿਆ, ਮੈਂ ਕਿਹਾ ਦੇਖ।
ਚਲੋ ਜੀ, ਮਿਲਦੇ ਆਂ ਫਿਰ ਜੀ।
ਇੱਧਰ ਟਾਈਮ 2 ਵੱਜ ਗਏ ਤੇ ਹਾਂਜੀ।
ਹਰਮਨ ਕਹਿੰਦਾ ਮੈਂ ਹੁਣ ਰੋਟੀ ਖਾਣੀ ਆ।
ਹਾਂ।
ਕਹਿੰਦਾ ਮੈਨੂੰ ਮਿਰਚ ਵਾਲੀ ਪਰੌਂਠੀ ਬਣਾਓ, ਸਬਜ਼ੀ ਬਣੀ ਪਈ ਆ।
ਠੀਕ ਆ।
ਕਹਿੰਦਾ ਹਰੀ ਮਿਰਚ ਵਾਲੀ ਪਰੌਂਠੀ ਦੋ ਬਣਾ ਕੇ, ਮੱਖਣ ਨਾਲ ਖਾਣੀ ਆ।
ਠੀਕ।
ਤੇ ਇੱਧਰ ਪਰੌਂਠੀ ਬਣਦੀ ਪਈ ਤੇ ਇੱਧਰ ਚਾਹ ਹੁਣ ਲਾਇਆ ਹੀ ਨਹੀਂ।
ਹਾਂ।
ਆ ਮੱਖਣ ਦੇ ਦੇ ਉਹਨੂੰ।
ਹਾਂਜੀ।
ਕਿੱਦਾਂ ਚੁੰਬੜ ਗਈਆਂ
ਚੁੰਬੜੇ, ਮੇਰੇ ਤੋਂ ਵੀ ਨਹੀਂ ਨਿਕਲਣ ਡਈਆਂ ਸੀਗੀਆਂ।
ਆਪੇ ਲਾਊਗਾ।
ਹਾਂ।
ਤੂੰ ਵੀ ਖਾ ਲਾ ਗਰਮ ਗਰਮ ਹੁਣ।
ਹਾਂਜੀ।
ਉਹ ਵੀ ਆ ਜਿਹੜੀ ਇਹਨੇ ਖਾਣੀ ਹਰੀ ਮਿਰਚ ਵਾਲੀ ਵਿੱਚ ਲਸਣ ਅਦਰਕ ਪਾ ਕੇ।
ਯੈਸ। ਆਇਆ ਹੀ ਨਹੀਂ ਹੈਗਾ। ਹਰਮਨ ਆ ਜਾ। ਕੁਛ ਨਹੀਂ।
ਹਰਮਨ ਨੂੰ ਆਵਾਜ਼ਾਂ ਮਾਰਦੇ ਆ।
ਤੇ ਇਹਦੇ ਚਲੋ ਚਾਹ ਉਬਲਦੀ ਆ, ਫਿਰ ਇਹਨੂੰ ਵੀ ਪਾਉਂਦੇ ਆ। ਹਰਮਨ ਵੀ ਨਹੀਂ ਦਹੀਂ ਖਾਂਦਾ ਨਾ?
ਕੀ?
ਹਰਮਨ ਵੀ ਨਹੀਂ ਦਹੀਂ ਲੈਂਦਾ ਨਾ, ਇਹ ਚਾਹ ਨਾਲ ਹੀ ਖਾਂਦਾ ਆ।
ਹੁਣ ਹਾਂਜੀ ਪੁੱਤ।
ਜੀ, ਖਾਂਦੇ ਪਏ ਹੋ ਰੋਟੀ?
ਹੋਰ ਹੋਰ।
ਕਿੱਦਾਂ ਦੀ ਲੱਗੀ?
ਰੋਟੀ ਓਕੇ ਆ।
ਓਕੇ ਆ।
ਨਾਲ ਵਲੌਗ ਦੇ ਢਿੱਲੋਂ
ਢਿੱਲੋਂ ਪ੍ਰੀਤ ਦਾ। ਚਲੋ ਠੀਕ ਆ, ਪ੍ਰਮੋਸ਼ਨ ਹੋਏਗੀ। ਚਲੋ ਠੀਕ ਆ ਫਿਰ। ਚਲੋ ਠੀਕ ਆ ਫਿਰ। ਮੈਂ ਕਿਹਾ ਪ੍ਰਮੋਸ਼ਨ ਹੋ ਗਈ ਢਿੱਲੋਂ ਪ੍ਰੀਤ ਦੀ। ਤੇ ਇੱਧਰ ਮੰਮਾ ਹੁਣ ਲਾਹਣ ਲੱਗੇ ਆਪਣੇ ਲਈ ਫੁਲਕੇ।
ਹੋਰ ਨਾਲੇ ਲਾ ਲਵਾਂ, ਤਵਾ ਤਾਂ ਰੱਖਿਆ ਹੀ ਆ ਹੁਣ। ਫਿਰ ਬਾਰ-ਬਾਰ ਕਿੱਥੇ ਦੇ ਰੱਖੀਏ ਹਨਾ ਗਰਮੀ ਦੇ ਵਿੱਚ। ਜਿਹੜੇ ਪੰਜ ਸੱਤ ਫੁਲਕੇ ਲਾਣੇ ਆਪਣੇ ਵੀ ਲਾਹ ਕੇ ਵਿਹਲੀ ਹੋਵਾਂ ਫਿਰ ਮੈਂ।
ਠੀਕ।
ਜੀ ਲੱਗੀ ਸੀ ਡਾਹਣ। ਚੱਲ ਕੋਈ ਨੀ।
ਚਲੋ ਕੋਈ ਨਾ, ਫੁਲਕੇ ਲਾ ਲੈਂਦੇ ਆ ਫਿਰ, ਸਬਜ਼ੀ ਬਣੀ ਆ, ਜਦੋਂ ਖਾਣੀ ਹੋਈ ਰੋਟੀ ਫਿਰ ਖਾ ਲਵਾਂਗੇ ਨਾ। ਚਲੋ ਠੀਕ ਆ, ਫਿਰ ਮਿਲਦੇ ਆ। ਵੱਜ ਗਏ ਆ, ਹਾਂਜੀ।
ਹਾਂਜੀ, ਕਹਿੰਦੇ ਗਰਮੀ ਬਹੁਤ।
ਹਾਂ, ਮਾਸੜ ਜੀ ਆ ਗਏ ਦੁਕਾਨ ਤੋਂ।
ਮੈਂ ਪਹਿਲੇ ਹੀ ਪਾਣ ਲੱਗੀ ਆ, ਤੁਹਾਡੇ ਕਹਿਣ ਤੋਂ ਵੀ ਪਹਿਲੇ ਹੀ। ਹਾਂ, ਤੁਹਾਡੇ ਕਹਿਣ ਤੋਂ ਪਹਿਲੇ ਹੀ ਲੱਗੀ ਆ ਪਾਣ ਮੈਂ।
ਬਣਾ ਕੇ ਦਵਾਂ।
ਠੀਕ ਹੈ।
ਹੋਰ ਕੀ। ਨਿੰਬੂ ਵੀ ਸੜੇ ਪਏ ਧੁੱਪ ਦੇ ਵਿੱਚ।
ਗਰਮੀ ਨਾਲ, ਹੋਰ ਕੀ।
ਹੋਰ ਕੀ।
ਬਹੁਤ ਬੁਰਾ ਹਾਲ ਆ ਯਾਰ, 43 ਡਿਗਰੀ ਟੈਂਪਰੇਚਰ ਆਇਆ ਜੀ।
ਮੈਂ ਤੁਹਾਨੂੰ ਦੱਸਿਆ ਨਹੀਂ?
43, 45, 43।
ਦਵਾਂ ਮੰਮੀ ਥੋੜਾ ਜਿਹਾ? ਦੇਖੋ ਤਾਂ ਲੂਣ ਦੇਖੋ ਕਿਦਾਂ ਦਾ ਆ।
ਓਹੋ। ਲੂਣ।
ਰੂਬਲ, ਇੱਕ ਗਲਾਸੀ ਲਿਆ ਪੁੱਤ ਚੱਕ ਕੇ।
ਹੂੰ।
ਸਹੀ ਆ।
ਹੂੰ।
ਰੋਟੀ ਵੀ ਪਕਾ ਲਈ ਆ ਅਸੀਂ। ਮੈਂ ਕਿਹਾ ਠੰਡੀ ਵੀ ਠੰਡੀ ਫੇਰ ਰੋਟੀ ਹੈ ਨਾ।
ਮੈਂ ਥੋੜੀ ਤੂੰ ਲੈ ਲੈਣਾ।
ਆ ਲਿਆ ਥੋੜਾ ਜਿਹਾ ਮੇਰੇ ਤੋਂ ਲੈ ਲਾ, ਇੰਨਾ ਨਹੀਂ ਪੀਣਾ, ਮੋੜੇ ਰੋਟੀ ਨਹੀਂ ਖਾਣੀ।
ਪੁਣ ਕੇ ਦਵਾਂ ਕੁੜੇ? ਰੂਬਲ, ਪੌਣੀ ਲੈ ਕੇ ਆ ਪੁੱਤ ਇੱਕ ਜਾ। ਪੁਣ ਕੇ ਦਵਾਂ ਮੈਂ ਤੁਹਾਨੂੰ।
ਲੈ ਜਾ ਉੱਥੇ, ਨਾਲੇ ਆਪ ਲੈ ਲਾ, ਨਾਲੇ ਮੈਨੂੰ ਦੇ ਦੇ।
ਮੈਂ ਇੱਥੋਂ ਲੈ ਲਾਂ ਤੁਹਾਡੇ ਤੋਂ ਦੋ ਘੁੱਟ।
ਹੌਲੀ ਹੌਲੀ ਪੀਣਾ, ਠੰਡਾ ਹੋਇਆ ਲੱਗ ਰਿਹਾ ਨਾ ਇੱਧਰ।
ਮੈਂ ਦੋ ਘੁੱਟ ਪੀ ਕੇ ਆਹ ਵਾਲਾ ਗਲਾਸ।
ਚਲੋ।
ਨਾ, ਮੈਂ ਦੋ ਘੁੱਟ ਪੀ ਕੇ ਇੱਦਾਂ ਹੀ ਰਹਿ ਜਾਣਾ।
ਆ ਨਿੰਬੂ ਪਾਣੀ ਤਾਂ ਬਸ ਇਹ ਆ ਵੀ ਇਸ ਟਾਈਮ ਤਾਂ ਇਹੀ ਜਾਨ ਆ, ਨਿੰਬੂ ਪਾ ਕੇ ਪੀਓ ਦੇ ਲਿਮਕਾ ਦੇ ਵਿੱਚ। ਇਹ ਤਾਂ ਬਹੁਤ ਬੁਰਾ ਹਾਲ ਆ ਯਾਰ ਬਾਹਰ। ਓ ਸਬਜ਼ੀ ਬਣਾ ਲਈ?
ਸਬਜ਼ੀ ਰੋਟੀ ਵੀ ਪਕਾ ਲਈ।
ਚਲੋ ਠਹਿਰ ਕੇ ਪੀਂਦੇ ਆ।
ਮੰਮੀ, ਸਵਾਦ ਸੀ?
ਸਵਾਦ ਆ, ਬਹੁਤ ਸਵਾਦ ਆ।
ਆ ਲੈ ਰੂਬਲ, ਰੱਖਿਆ ਪੁੱਤ ਆਹ।
ਯਾਰ ਦੀਦੀ।
ਲਓ ਜੀ, ਇੱਧਰ ਆ ਗਿਆ ਜੀ ਸਾਡਾ ਸੈਲਡ।
ਤੁਹਾਡੇ ਲਈ ਨਾ ਮੈਂ ਡੋਂਗੇ 'ਚ ਲਿਆਈ ਆ ਸਬਜ਼ੀ ਪਾ ਕੇ, ਕਿਉਂਕਿ ਤੁਸੀਂ ਠੰਡੀ ਹੋਈ ਖਾਣੀ ਆ ਨਾ, ਗਰਮ ਆ ਸਬਜ਼ੀ।
ਨਾਲ ਆ ਗਈ ਸਾਡੀ ਆਲੂ ਪਕੌੜੀਆਂ ਦੀ ਸਬਜ਼ੀ ਤੇ ਨਾਲ ਆ ਗਈ ਸਾਡੀ ਰੋਟੀ ਮਨਪ੍ਰੀਤ।
ਆ ਲਓ ਜੀ।
ਲਓ ਜੀ।
ਆਓ ਜੀ, ਖਾਓ ਰੋਟੀ ਜਿਹਨੇ ਵੀ ਖਾਣੀ ਆ।
ਹਾਂ, ਮੈਨੂੰ ਡੋਂਗੇ 'ਚ ਪਾ
ਏਸੀ ਵਾਲੇ ਕਮਰੇ 'ਚ ਬੈਠ ਕੇ ਮਜ਼ੇ ਨਾਲ ਸਾਰੇ ਜਾਣੇ। ਉਧਰ ਉਧਰ ਮੰਜਾ ਡਾਇਆ ਆ, ਉਧਰ ਖਲਾਰਾ ਪਿਆ, ਸਾਰੇ ਜਾਣੇ ਇੱਕੋ ਕਮਰੇ 'ਚ ਬੈਠੇ, ਇੱਧਰ ਆ ਬੈਠਾ ਆ।
ਆਹ ਉਧਰ ਮੰਜਾ ਡਾਇਆ, ਇੱਧਰ ਇਹ ਵੀ ਖਲਾਰਾ ਪਾਇਆ, ਉਧਰ ਉਹ ਹਰਮਨ ਬੈਠਾ।
ਚੱਲ ਜਾ ਕੇ ਪੀਣਾ
ਹਾਂ,
ਗੰਨੇ ਵਾਲੀ ਟਰਾਲੀ ਦਾ ਪੱਖੇ ਲਾਏ ਨਾਲ ਹਵਾ ਲੈਣ ਲੋਕੀ।
ਐਟਮਾਂ ਹੀ ਕਰਦੇ ਲੋਕੀ ਨਵੀਆਂ ਨਵੀਆਂ, ਸਹੀ ਗੱਲ ਹੈ ਜੀ। ਚਲੋ ਠੀਕ ਹੈ ਜੀ, ਮਿਲਦੇ ਆ ਰੋਟੀ ਰਾਟੀ ਖਾ ਕੇ ਹੁਣ,
ਮੋਟਰ ਤਾਂ ਘੁੰਮਦੀ ਪਈ
ਹੋਰ ਕੀ।
ਤੇ ਬਣੇ ਰਹੀਓ ਸਾਡੇ ਬਲੌਗ ਦੇ ਨਾਲ ਜੀ।
ਨਾਲ
ਹਾਂ, ਫਿਰ ਦੋ ਦੋ ਫਾਇਦੇ ਚੀਜ਼ ਦੇ। ਆ ਲੈ ਮੰਮੀ ਦੀ,
ਨਾਲ ਨਾਲ ਜੂਸ ਪੀਂਦੇ, ਨਾਲ ਉਹ ਕਰਦੇ ਆ ਹਵਾ।
ਹਵਾ ਲੈਂਦੇ ਹਨਾ।
ਆ ਲਓ ਮੰਮੀ ਤੁਹਾਡੀ।
ਹਾਂ, ਲੋ ਸਾਡੀ ਮਾਤਾ ਵੀ ਆ ਗਈ ਹੈ ਜੀ।
ਤੁਸੀਂ ਇੱਧਰ ਬੈਠਣਾ ਆ, ਇੱਥੇ ਆਣਾ, ਇੱਥੇ ਆ ਜਾਓ। ਹੈ ਜ਼ਿਆਦਾ ਸਬਜ਼ੀ
ਚਲੋ ਠੀਕ ਹੈ ਜੀ। ਮੋਟੀ ਤੂੰ ਕਿਉਂ?
ਇਹਨੇ ਹੁਣੇ ਕੋਲਡ ਕਾਫੀ ਪੀ ਕੇ ਹਟੀ ਆ।
ਅੱਛਾ ਚਲੋ।
ਜੇ ਖਾਣੀ ਹੋਈ ਖਾ ਲੂਗੀ, ਬਣਾ ਦਿੱਤੀ ਇੱਕ ਰੋਟੀ ਇਹਦੀ।
ਚਲੋ ਠੀਕ ਹੈ ਜੀ, ਆਪਾਂ ਖਾ ਕੇ ਮਿਲਦੇ ਹਾਂ ਜੀ ਹੁਣ।
ਚਲੋ ਜੀ, ਆ ਜਾਓ, ਖਾ ਲਓ ਰੋਟੀ।
ਨਾਲ ਸੈਲਡ ਦੇਖੋ ਕੱਟਿਆ ਵਧੀਆ, ਫਸਟ ਕਲਾਸ।
ਇੱਧਰ ਟਾਈਮ 8 ਵੱਜ ਗਏ ਆ। ਹਾਂਜੀ, ਚਾਵਲ ਬਣ ਗਏ?
ਹਾਂਜੀ, ਚਾਵਲ ਬਣ ਗਏ। ਹੋਰ ਕੀ, ਇੰਨੀਆਂ ਸਬਜ਼ੀਆਂ ਪਈਆਂ ਤੇ ਫੇਰ ਵੀ ਮੈਨੂੰ ਚਾਵਲ ਬਣਾਉਣੇ ਪਏ, ਕੀ ਕਰਾਂ ਮੈਂ। ਚਾਵਲ ਬਣ ਗਏ, ਹੁਣ ਮੈਂ ਸ਼ਿਮਲਾ ਮਿਰਚ ਦੀ ਸਬਜ਼ੀ ਲਾਵਾਂ ਤੜਕਾ, ਦੇਖੋ ਜੀ।
ਠੀਕ ਹੈ।
ਆਹ ਵੀ ਸਬਜ਼ੀ ਜਿਹੜੀ ਦੁਪਹਿਰੇ ਬਣਾਈ ਸੀ, ਰਿੰਨ ਲਈ ਆ ਸਬਜ਼ੀ ਮੈਂ।
ਠੀਕ ਹੈ।
ਮੈਂ ਕਿਹਾ ਸਵੇਰ ਦੀ ਬਣੀ ਹੈ, ਕਿਸੇ ਵੇਲੇ ਖਰਾਬ ਹੀ ਹੋ ਜਾਣੀ ਸੀ ਸਬਜ਼ੀ ਨਾ ਫਿਰ।
ਹਾਂ।
ਤੇ ਇੱਧਰ ਚੌਲ ਬਣ ਗਏ ਦੇਖੋ।
ਵਾਓ।
ਮੈਂ ਕਿਹਾ ਮਾੜਾ ਜਿਹਾ ਭਾਫ ਨਾ ਹੋ ਜਾਵੇ। ਠੀਕ ਆ।
ਠੀਕ ਹੈ।
ਇੱਧਰ ਮੈਂ ਫਟਾਫਟ ਸ਼ਿਮਲਾ ਮਿਰਚ ਦੀ ਸਬਜ਼ੀ ਨੂੰ ਲਾ ਲਵਾਂ ਤੜਕਾ।
ਠੀਕ ਆ, ਇੱਧਰ ਵੀ ਸਾਰਾ ਸਮਾਨ ਰੈਡੀ ਆ।
ਬਿਲਕੁਲ। ਕੜਾਹੀ ਹੁਣ ਇੱਥੇ ਬਣਾਉਣ ਲੱਗੀ, ਉਹ ਵੱਡੀ ਜਿਹੀ ਬਣਾਈ ਤੇ ਵੱਡੀ ਜਿਹੀ ਹੁਣ ਉਧਰ ਚੌਲ ਆ।
ਬਸ ਤੜਕਾ ਹੀ ਲੱਗਣਾ। ਠੀਕ ਹੈ, ਠੀਕ ਹੈ, ਚਲੋ ਕੋਈ ਨਾ, ਇੱਥੇ ਬਣਾ ਲਓ।
ਦੇਖੀ ਜਾਓ ਹੁਣ ਕਿੱਦਾਂ
ਬਣ ਜੂਗੀ ਉਦਾਂ?
ਬਣਾ ਲਵਾਂਗੇ ਧੱਕੇ ਧੱਕੇ ਨਾਲ।
ਠੀਕ ਹੈ।
ਚਲੋ ਜੀ, ਲਾ ਦੇ ਤੜਕਾ, ਫਿਰ ਤੁਹਾਨੂੰ ਦਿਖਾਉਂਦੇ।
ਫਿਰ ਦਿਖਾਉਂਦੇ ਹਾਂ। ਹਾਂ, ਚਲੋ ਠੀਕ ਹੈ, ਫਿਰ ਮਿਲਦੇ ਹਾਂ।
ਟਾਈਮ ਹੋ ਗਿਆ 8:30।
ਦੋ ਲਾ ਲਓ।
ਮਾਰ ਇਹਦੇ ਸਿਰ 'ਚ, ਮਾਰ ਇਹਦੇ ਇਦਾਂ ਹੀ।
ਤੇ ਲੱਗਦਾ ਮਾਰੂੰਗੀ।
ਦੋ ਲਾ ਲਓ।
ਹੈ ਤੇਰੇ ਕਰਕੇ ਉਹ ਇੰਨੀ ਗਰਮੀ 'ਚ ਖੜੇ ਹੋ ਸ਼ਿਮਲਾ ਮਿਰਚ ਬਣੇ, ਤੂੰ ਕਹਿੰਦਾ ਮੇਰਾ ਢਿੱਡ ਭਰਿਆ ਆ।
ਦੇਖੋ, ਮੇਰੀ ਗੱਲ ਸੁਣੋ, ਦੁਪਹਿਰੇ ਆਲੂ ਪਕੌੜੀਆਂ ਮੈਂ ਬਣਾਈਆਂ ਹੋਏ ਤਾਂ ਆਲੂ ਪਕੌੜੀਆਂ ਪਈਆਂ। ਮੈਂ ਕੁੜੀ ਲਈ ਚਾਵਲ ਬਣਾਏ, ਇਹਦੇ ਲਈ ਸ਼ਿਮਲਾ ਮਿਰਚ ਬਣਾਈ। ਕਿਹੜੀ ਫਰਿੱਜਾਂ ਫੇਰ ਭਰੀਆਂ ਰਹਿਣੀਆਂ ਸਬਜ਼ੀਆਂ।
ਹੁਣ ਕਹਿੰਦਾ ਮੇਰਾ ਢਿੱਡ ਭਰਿਆ।
ਕੱਲ ਤੁਸੀਂ ਦੁਪਹਿਰੇ ਤੁਸੀਂ ਇਕੱਲੇ ਹੀ ਆ।
ਦੋ ਲਾ ਲਓ, ਦੋ।
ਤੇ ਕੱਲ ਸ਼ਾਮੀ ਆ ਕੇ ਫਿਰ ਇਹੀ ਸਬਜ਼ੀ ਖਾਵਾਂਗੇ ਆਪਾਂ।
ਆਹੋ, ਮੰਮੀ ਨੇ ਖਾ ਲੈਣਾ, ਸ਼ਿਮਲਾ ਮਿਰਚ ਵੀ ਪਿਆ ਹੋਣਾ ਆ। ਇਹੀ ਸਬਜ਼ੀ ਖਾਵਾਂਗੇ। ਚਲੋ ਦਿਖਾਓ ਸਬਜ਼ੀ ਕਿੱਦਾਂ ਦੀ ਬਣੀ ਆ।
ਜੇ ਲੋੜ ਪਊਗੀ ਕੋਈ ਦਾਲ ਦੂਲ ਬਣਾ ਰੱਖੂਗੀ। ਮੰਮੀ, ਨਹੀਂ ਨਹੀਂ, ਆਲੂ ਪਕੌੜੀਆਂ ਦੀ ਪਤੀਲੀ ਭਰੀ, ਕੁਛ ਨਹੀਂ ਬਣਾਉਣਾ
ਹੋਰ ਹੋਰ ਨਹੀਂ ਨਹੀਂ, ਆਲੂ ਪਕੌੜੀਆਂ ਵੀ। ਤੁਸੀਂ ਕੱਲ ਕੁਛ ਨਹੀਂ ਬਣਾਉਣਾ ਹੈਗਾ, ਤੁਸੀਂ ਬਸ ਘਰੇ ਕਰਨੀ ਆ ਰੈਸਟ ਕੱਲ, ਤੇ ਅਸੀਂ ਫਿਰ ਜਦੋਂ ਆਵਾਂਗੇ ਉਦੋਂ।
ਹੈ ਜੀ।
ਹਾਂਜੀ, ਹੋਰ ਹੋਰ ਏਸੀ ਲਾ ਕੇ ਟੋਰ ਨਾ ਮਾਤਾ ਲੰਮੀ ਪਊਗੀ ਗੱਲ ਸਾਰੀ ਦਿਹਾੜੀ, ਕਿਉਂਕਿ ਘਰ ਆ ਬਹੁਤ ਸੋਹਣੀ ਸਬਜ਼ੀ ਹੈ ਜੀ।
ਏਸੀ ਲਾ ਕੇ ਟੌਰ ਨਾਲ ਲੰਮੇ ਪਈ ਹੋ।
ਕਿਉਂਕਿ ਦੇਖੋ ਜੀ, ਗੱਲ ਇਦਾਂ, ਘਰ ਕੱਲ ਕਿਸੇ ਨੇ ਮਿਲਣਾ ਨਹੀਂ ਹੈਗਾ ਮਾਤਾ ਨੂੰ, ਤੇ ਅਸੀਂ ਜਾਣਾ ਆ ਕੱਲ ਨਿਆਣਿਆਂ ਨੂੰ ਘੁਮਾਉਣ ਲਈ। ਛੁੱਟੀਆਂ ਦੇ ਵਿੱਚ ਹਰ ਸਾਲ ਜਾਈਦਾ ਆ, ਹਨਾ ਮੋਟੀ? ਤੇ ਐਤਕੀ ਵੀ ਲਿਜਾਣਾ ਆ, ਸਰਪ੍ਰਾਈਜ਼ ਸਵੇਰੇ ਦੱਸਾਂਗੇ ਕਿੱਥੇ ਚੱਲੇ ਆ, ਠੀਕ ਆ ਨਾ? ਤੇ ਚਲੋ ਸਬਜ਼ੀ ਇੱਧਰ ਰੈਡੀ ਹੋ ਗਈ ਆ, ਚੌਲ ਵੀ ਇੱਧਰ ਰੈਡੀ ਹੋ ਗਏ ਆ।
ਮੈਂ ਲੱਗੀ ਫੁਲਕੇ ਲਾਉਣ, ਮੈਂ ਕਿਹਾ ਤੁਸੀਂ ਰੋਟੀ ਖਾਣੀ ਆ?
ਤੇ ਨਹੀਂ, ਮੈਂ ਚੌਲ ਖਾ ਲੈਣੇ ਆ।
ਰੋਟੀ ਨਹੀਂ ਖਾਣੀ?
ਨਹੀਂ, ਮੈਂ ਚੌਲ ਖਾ ਲੈਣੇ ਸਬਜ਼ੀ ਪਾ ਕੇ।
ਦੋ ਫੁਲਕੇ ਹਰਮਨ ਦੇ, ਤੂੰ ਰੋਟੀ ਖਾਣੀ ਆ?
ਨਹੀਂ ਨਹੀਂ, ਮੈਂ ਚਾਵਲ ਲੈ ਲੈਣੇ।
ਅੱਛਾ, ਤੇ ਮੰਮੀ ਦਾ ਇੱਕ ਫੁਲਕਾ, ਦੋ ਫੁਲਕੇ ਮੇਰੇ।
ਦੋ ਹਰਮਨ ਦੇ, ਦੋ ਤੇਰੇ, ਪੰਜ ਫੁਲਕੇ ਰੱਖਣੇ ਸਾਰੇ।
ਪੰਜ ਫੁਲਕੇ ਲੱਥਣੇ ਆ ਸਾਰੇ, ਬਣਾ ਲਵਾਂ ਫਟਾਫਟ, ਟਾਈਮ ਕਿੰਨਾ ਹੋਇਆ?
ਚਲੋ ਹੋਰ ਹੋਰ ਬਣਾਓ ਬਣਾਓ, 8:30 ਹੋਏ।
ਆਪਾਂ 9 ਵਜੇ ਫੇਰ ਹੋਵਾਂਗੇ।
ਦੇਖਦੇ ਹਾਂ, ਚਲੋ ਆ ਜਾਓ।
ਮੈਂ ਲਾ ਲਵਾਂ ਫੁਲਕੇ ਲਾਣੇ।
ਲਾਓ ਲਾ ਲਓ, ਬਿਲਕੁਲ ਲਾਈਵ ਹੋਵਾਂਗੇ ਥੋੜੀ ਦੇਰ ਲਈ। ਤੇ ਫਿਰ ਕੀ ਹੋ ਗਿਆ ਰੋਜ਼ ਲਾਈਵ ਹੋਣਾ ਦੇ।
ਸਵਾਦ ਲੱਗੇ? ਸਵਾਦ ਲੱਗੇ?
ਲਓ ਜੀ, ਇੱਧਰ ਦੇਖੋ ਬੈਠਾ ਆ ਜੀ, ਤੇ ਆਪਾਂ ਦੇਖਦੇ ਪਏ ਬਹਿ ਕੇ ਟੀਵੀ। ਚਲੋ ਉਨੀ ਦੇਰ ਦੇਖਦੇ ਆ, ਬਣੇ ਰਹੀਓ ਸਾਡੇ ਬਲੌਗ ਨਾਲ ਜੀ।
ਇੰਨਾ ਜੇ ਸਵਾਦ ਲੱਗੇ ਫੇਰ।
ਇੱਧਰ ਆ ਗਏ ਸਾਡੇ ਜੀ ਚੌਲ, ਨਾਲ ਆ ਗਈ ਜੀ ਸਾਡੀ ਸ਼ਿਮਲਾ ਰਾਜਮਿਰਚ, ਸ਼ਿਮਲਾ ਰਾਜਮਿਰਚ, ਸ਼ਿਮਲਾ ਤੇ ਪਨੀਰ, ਸ਼ਿਮਲਾ ਮਿਰਚ ਤੇ ਪਨੀਰ।
ਸ਼ਿਮਲਾ ਮਿਰਚ ਪਨੀਰ ਦੀ, ਪਨੀਰ, ਸ਼ਿਮਲਾ ਮਿਰਚ ਪਨੀਰ ਦੀ ਸਬਜ਼ੀ। ਇੱਧਰ ਉਧਰ ਕਰ ਦਿੰਦੇ ਗੱਲ।
ਲਓ ਜੀ, ਇੱਧਰ ਇਹ ਵੀ ਖਾ ਰਹੇ ਆ ਜੀ ਸਾਡੇ ਮੰਮੀ ਵੀ, ਤੇ ਉੱਧਰ ਹਰਮਨ ਵੀ ਖਾ ਰਿਹਾ।
ਉਧਰ ਹਰਮਨ ਖਾਂਦਾ ਪਿਆ।
ਤੂੰ ਨਹੀਂ ਖਾਣੀ ਕੁੜੀਏ?
ਨਹੀਂ, ਮੈਂ ਨਹੀਂ।
ਪਲਕ ਨੇ ਖਾ ਲਈ, ਇਹਨੇ ਸ਼ਾਮੀ ਇੰਨੇ ਕੁ ਚਾਵਲ ਖਾਦੇ, ਕਹਿੰਦੀ ਹੁਣ ਦਿਲ ਨਹੀਂ ਕਰਦਾ ਖਾਣ ਨੂੰ।
ਚਲੋ ਠੀਕ ਆ ਫਿਰ, ਚਲੋ ਆਪਾਂ ਖਾਂਦੇ ਆ ਆਰਾਮ ਨਾਲ ਬਹਿ ਕੇ। ਤੁਸੀਂ ਬਲੌਗ the and ਕਰ ਦਿਓ, ਬਲੌਗ the and ਕਰ ਦਿਓ।
ਚਲੋ ਹੋਰ ਕੀ, ਆ ਜਾਓ ਜੀ, ਖਾ ਲਓ ਰੋਟੀ ਜੀ।
Sorry, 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 sorry,
ਪੰਡ ਡੋਲ ਦਿੱਤਾ ਦਿਲ।
ਦੇਖੋ,
sorry.
Sorry ਜੀ ਬੱਚੀ। ਚਲੋ ਹਾਂਜੀ, ਲਾਈਕ ਸ਼ੇਅਰ ਕਮੈਂਟ ਕਰਨਾ ਨਾ ਭੁੱਲਣਾ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਦੱਸਿਓ ਤੁਹਾਨੂੰ ਸਾਡੇ ਬਲੌਗ ਕਿੱਦਾਂ ਦੇ ਲੱਗਦੇ ਆ ਤੇ ਪੂਰਾ ਬਲੌਗ ਦੇਖਿਆ ਕਰੋ,
ਅਸੀਂ ਰੋਜ਼ ਰਾਤ ਨੂੰ 9 ਵਜੇ, ਹਾਂ, ਰੋਜ਼ ਰਾਤ ਨੂੰ 9 ਵਜੇ ਲਾਈਵ ਹੋਇਆ ਕਰਾਂਗੇ
ਕਰੋ, ਲਾਈਵ ਹੋਇਆ ਕਰਾਂਗੇ। ਹਾਂ, ਚਲੋ ਜੀ, ਮਿਲਦੇ ਆ ਕੱਲ ਇੱਕ ਨਵੇਂ ਬਲੌਗ 'ਚ।
ਨਵੇਂ ਬਲੌਗ 'ਚ।
ਸੋ ਕਿੱਦਾਂ ਲੱਗਾ ਤੁਹਾਨੂੰ ਸਾਡਾ ਇਹ ਵਲੌਗ? ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਤੇ ਚੈਨਲ ਸਬਸਕ੍ਰਾਈਬ ਵੀ ਜਰੂਰ ਕਰਿਓ। ਬੈਲ ਆਈਕਨ ਨੂੰ ਵੀ ਜਰੂਰ ਕਲਿੱਕ ਕਰਿਓ ਤਾਂ ਕਿ ਵੀਡੀਓ ਪੈਂਦੇ ਹੀ ਤੁਹਾਨੂੰ ਨੋਟੀਫਿਕੇਸ਼ਨ ਜਰੂਰ ਸ਼ੋ ਹੋਵੇ। Thank you.